ਕੀ ਬੰਦਿਆ ਮੈਨੇ ਇਹਦੀ ਕੱਲ ਦੀ ਬੱਤੀ ਬੰਦ ਹੋਈ ਸਾਡੇ ਧਾਰਾ ਖੜ ਜਾਂਦੀਆਂ ਨੀਣਾ ਹੋ ਗਿਆ ਸਾਡੀ ਕੋਈ ਸੁਣਨ ਨਹੀਂ ਡਿਆ ਧੜੀ ਬੰਦਾਂ ਤੇ ਨਾ ਧਾਰਾ ਹੀ ਆਪਾ ਪਰਫਟ ਆਇਲਾ ਬਦਲਣ ਦੇ ਆ ਉਹਨੂੰ ਬੰਦੀ ਚਾਹੀਦੀ ਆ ਜੇ ਸਵੇਰੇ 9 ਵਜੇ ਦੀ ਬੱਤੀ ਬੰਦਿਆ ਤੇ ਕਿਸੇ ਨੇ ਕਰ ਪਾਣੀ ਦਾ ਪੁੱਟਣੀ ਨਾ ਤੇ ਸਾਰੀ ਦੁਨੀਆ ਜਿਹੜੀ ਆ ਸਾਡੇ ਮਹੱਲੇ ਦੇ ਸਾਰੇ ਲੋਕ ਬਰੇ ਉੱਤੇ ਸਨ ਤੰਗ ਨੇ ਨਾਲ ਵੀ ਇਹ ਘਰ ਨਾ ਲਾਇਆ ਕਿਉਂ ਲਾਇਆ ਉਹ ਸਾਰੇ ਇਸ ਵਾਰ ਕਿ ਲਾਇਆ ਵਾ ਇਹ ਸਵੇਰੇ 9 ਵਜੇ ਦੀ ਬੱਤੀ ਬੰਦਿਆ ਤੇ ਕਿਸੇ ਨੇ ਕਰ ਪਾਣੀ ਦਾ ਘੁੱਟ ਨਹੀਂ ਲਿਆ ਤੇ ਸਾਰੀ ਦੁਨੀਆ ਜਿਹੜੀ ਆ ਸਾਡੇ ਮਹੱਲੇ ਦੇ ਸਾਰੇ ਲੋਕ ਬਰੇ ਉੱਥੇ ਖੜੇ ਹੋਣ ਤਾਂ ਕਿ ਇਸ ਕਰਕੇ ਧਰਨਾ ਲਾਇਆ ਆ ਵਿਆਵਾ ਕਿ ਸਾਡਾ ਬੱਤੀ ਦਾ ਮਸਲਾ ਹੱਲ ਹੋ ਜਾਏ ਕਿੰਨੇ ਵਜੇ ਦੀ ਬੱਤੀ ਗਈ ਤੂੰ ਦਈ ਉਹ ਜੀ ਸਵੇਰੇ 9 ਵਜੇ ਦੀ ਬੱਤੀ ਬੰਦਿਆ ਸਵੇਰੇ 9 ਵਜੇ ਦੀ ਤੇ ਅਜੇ ਤੱਕ ਸਾਡਾ ਕੋਈ ਮਸਲਾ ਨਹੀਂ ਹੱਲ ਹੋਇਆ ਉਹ ਕਹਿੰਦੇ 10 ਵਜੇ ਬਾਜਰਾ ਕਨੋ ਨਾ ਤੇ ਕੀ ਕਹਿੰਦੇ ਇਹ ਬਿਜਲੀ ਦੇ ਉਹ ਜੀ ਜਾਈ ਦੇ ਰਹੀ ਜੀ ਦੂਜੇ ਪਾਸੇ ਬਿਜਲੀ ਪੂਰੀ ਨਹੀਂ ਹੋਈ ਓ ਸਾਰੇ ਦੇਖੋ ਇਹਨਾਂ ਨੇ ਦਿੱਤੀ ਦੇ ਸਾਨੂੰ ਮੁਖ ਦੇ ਰਹੀ ਐ ਸਾਨੂੰ ਕੀ ਫਾਇਦਾ ਹੋਇਆ ਸਾਨੂੰ ਕੀ ਫਾਇਦਾ ਹੋਇਆ ਜੇ ਸਾਡੇ ਬੱਚੇ ਹੀ ਤੇ ਆਏ ਰਹੇ ਬੱਚੇ ਸਕੂਲਾਂ ਤੋਂ ਰਹਿ ਗਏ ਕੀ ਫਾਇਦਾ ਹੋਇਆ ਸਾਨੂੰ ਇਹਨਾਂ ਨੇ ਸਾਨੂੰ ਮੋਲ ਬੱਤੀ ਦੇ ਨਾਲ ਨੂੰ ਚੁੱਕੀ ਗਰਮੀ ਬਹੁਤ ਜ਼ਿਆਦਾ ਰਹੀ ਇੱਕ ਗਰਮੀ ਬਹੁਤ ਜ਼ਿਆਦੀ ਹੈ ਕੀ ਕਰਨ ਬੱਚੇ ਦੇ ਕੈਂਟ ਕਿਹਨਾਂ ਨਾਮ ਦਾ ਦਾ ਜਲ ਹਾਂਜੀ ਚੱਲਿਆ ਕੋਣ ਆਇਆ ਇਹ ਬੱਤੀ ਬੰਦਿਆ ਨਵੇਂ ਦੀ ਕੱਲ ਦੀ ਬੱਤੀ ਬੰਦ ਹੋਈ ਸਾਡੇ ਤਾਰਾ ਕਰ ਜਾਂਦੀਆਂ ਮੇਲਾ ਹੋ ਗਿਆ ਅੱਡੀ ਕੋਈ ਸੁਣਨ ਨਹੀਂ ਡਿਆ ਘੜੀ ਬਾਣ ਆਂਦੇ ਨੇ ਤਾਰੇ ਹੀ ਆ ਕੇ ਆਪਣੇ ਕੋ ਪੈ ਲੈ ਲੈ ਬਦਲਣ ਦੇ ਆਹਨੂੰ ਪੱਤੀ ਚਾਹੀਦੀ ਆ ਨਹੀਂ ਆਪ ਆਪਣਾ ਕੋ ਪੈ ਲੈ ਲੈ ਪੱਤੀ ਚਾਹੁੰਦੇ ਆਹਨੂੰ ਪੱਤੀ ਚਾਹੀਦੀ